ਜੋ ਪੰਜਾਬ ਦੇ ਵਿੱਚ ਹੜ੍ਹਾਂ ਨਾਲ ਐਡਾ ਅਰਬਾਂ ਖਰਬਾਂ ਰੁਪਏ ਦਾ ਨੁਕਸਾਨ ਹੋਇਆ, ਜਾਨੀ ਮਾਲੀ ਲੋਕਾਂ ਦਾ ਨੁਕਸਾਨ ਹੋਇਆ, ਇਹਦਾ ਜ਼ਿੰਮੇਵਾਰ ਕੌਣ ਹੈ? ਦੇਖੋ ਤੁਸੀਂ, ਸਰਕਾਰ ਨੇ ਕੋਈ ਕਿਸੇ ਕਿਸਮ ਦਾ ਡਿਸੀਜਨ ਨਹੀਂ ਲਿਆ ਹਲੇ ਤੱਕ, ਇਹ ਕੋਈ ਐਦਾਂ ਦਾ ਕੋਈ ਜਾਂਚ ਸ਼ੁਰੂ ਨਹੀਂ ਕੀਤੀ। ਪਰ ਅੱਜ ਬੜਾ ਚੰਗੀ ਗੱਲ ਆ ਜਿਹੜਾ ਸੁਪਰੀਮ ਕੋਰਟ ਨੇ ਇੱਕ ਨੋਟਿਸ ਕੀਤਾ ਸਰਕਾਰਾਂ ਨੂੰ। ਮੈਂ ਸਮਝਦਾ ਇਹਦੇ ਉੱਤੇ ਬੜੇ ਵੱਡੇ ਕਾਰਨ ਨੇ, ਬੜੇ ਵੱਡੇ ਸਕੈਂਡਲ ਨੇ। ਹਰ ਸਾਲ ਜਦੋਂ ਹੜ੍ਹ ਆਉਂਦੇ ਨੇ, ਜਾਣ ਬੁੱਝ ਕੇ ਸਰਕਾਰਾਂ, ਜਾਣ ਬੁੱਝ ਕੇ ਪ੍ਰਸ਼ਾਸਨਿਕ ਉੱਚ ਅਧਿਕਾਰੀ ਇਹ ਹੜ੍ਹ ਲਿਆਉਂਦੇ ਨੇ, ਤਾਂ ਇਹਨਾਂ ਤੋਂ ਬਾਅਦ ਰਿਲੀਫ ਫੰਡ ਆ ਜਿਹੜਾ ਉਹ ਸਰਕਾਰਾਂ ਜਾਰੀ ਕਰਦੀਆਂ ਨੇ। ਉਸ ਤੋਂ ਬਾਅਦ ਫਿਰ ਟੈਂਡਰ ਲੱਗਦੇ ਨੇ, ਉਸ ਤੋਂ ਬਾਅਦ ਕਿੰਨਾ ਕੁਝ ਜਿਹੜਾ ਹੁੰਦਾ ਉਹ ਸਾਰਾ ਖਾਣ ਦਾ ਜਰੀਆ। ਇੰਨੇ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਜੇ ਤੱਕ ਤੁਸੀਂ ਦੇਖੋ ਵੀ ਕਰੋੜਾਂ ਅਰਬਾਂ ਰੁਪਏ ਦੀ ਹਰ ਸਾਲ ਦਰਿਆਵਾਂ ਤੋਂ ਆਮਦਨ ਹੁੰਦੀ ਹੈ, ਪਰ 1 ਕਿਲੋਮੀਟਰ ਵੀ ਅਸੀਂ ਜਿਹੜਾ ਆਲੇ ਦੁਆਲੇ ਕਿਤੇ ਬੰਨ੍ਹ ਪੱਕਾ ਨਹੀਂ ਕਰ ਸਕੇ, ਨਾ ਕਿਤੇ ਕੋਈ ਹੜ੍ਹਾਂ ਤੋਂ ਬਚਾਅ ਦਾ ਪੱਕੇ ਤੌਰ ਤੇ ਸਰਕਾਰਾਂ ਕੋਈ ਪ੍ਰਬੰਧ ਕਰ ਸਕੀਆਂ। ਪਰ ਤੁਸੀਂ ਦੇਖੋ ਵੀ ਜਦੋਂ ਐਡੇ ਵੱਡੇ ਨੁਕਸਾਨ ਹੁੰਦੇ ਹੋਣ ਤਾਂ ਸਰਕਾਰਾਂ ਕੋਈ ਪ੍ਰਬੰਧ ਨਾ ਕਰਨ ਲੋਕਾਂ ਦੇ ਜਿਹੜੇ ਐਡੇ ਨੁਕਸਾਨ ਹੋ ਰਹੇ ਨੇ। ਪਰ ਅੱਜ ਜਿਹੜਾ ਹੜ੍ਹਾਂ ਨਾਲ ਐਡਾ ਵੱਡਾ ਨੁਕਸਾਨ ਹੋਇਆ, ਇਹ ਨੁਕਸਾਨ ਅਣਜਾਣ ਤੋਂ ਅਣਜਾਣ ਵਿਅਕਤੀ ਨੂੰ ਵੀ ਇਸ ਗੱਲ ਦਾ ਪਤਾ ਵੀ ਇਹ ਨੁਕਸਾਨ ਹੋ ਨਹੀਂ ਸੀ ਸਕਦਾ ਜੇ ਸਮੇਂ ਸਿਰ ਡੈਮ ਤੋਂ ਪਾਣੀ ਆ ਜਿਹੜਾ ਉਹ ਰਿਲੀਜ਼ ਕੀਤਾ ਜਾਂਦਾ। ਪਰ ਇੰਨਾ ਪਾਣੀ ਇਕੱਠਾ ਕੀਤਾ, ਇਕੱਠਾ ਕਰਨ ਤੋਂ ਬਾਅਦ ਇੱਕਦਮ ਪਾਣੀ ਛੱਡਿਆ ਔਰ ਛੱਡਣ ਤੋਂ ਬਾਅਦ ਉਹਨੇ ਕਿੰਨਾ ਕੁ ਨੁਕਸਾਨ ਕੀਤਾ, ਉਹਦਾ ਅਜੇ ਕੋਈ ਅੰਦਾਜ਼ਾ ਨਹੀਂ ਲੱਗ ਸਕਦਾ, ਐਡਾ ਵੱਡਾ ਨੁਕਸਾਨ ਹੋ ਗਿਆ। ਔਰ 20-20 ਸਾਲ ਲੋਕ ਅੱਜ ਪਿੱਛੇ ਚਲੇ ਗਏ ਔਰ ਜਿਨ੍ਹਾਂ ਦਾ ਜਾਨੀ ਨੁਕਸਾਨ ਹੋ ਗਿਆ ਉਹ ਕਦੇ ਵਾਪਸ ਹੀ ਨਹੀਂ ਆਉਣਾ। ਪਰ ਮੈਂ ਸਮਝਦਾ ਜਿਹਦੀ ਅਣਗਹਿਲੀ ਹੋਈ, ਸਰਕਾਰ ਦੀ ਅਣਗਹਿਲੀ ਹੋਈ ਜਾਂ ਜਿਹੜੇ ਉੱਥੇ ਅਫਸਰ ਬੈਠੇ ਨੇ ਜਿਨ੍ਹਾਂ ਦੀ ਸਾਰੀ ਉੱਥੇ ਮੋਨੀਟਰਿੰਗ ਹੈ, ਉਹਨਾਂ ਅਫਸਰਾਂ ਤੇ ਕਾਰਵਾਈ ਕਦੋਂ ਹੋਏਗੀ? ਇਹ ਅੱਜ ਪੰਜਾਬ ਦੇ ਲੋਕਾਂ ਦਾ ਸਵਾਲ ਹੈ। ਸੋ ਅਸੀਂ ਮੰਗ ਕਰਦੇ ਹਾਂ ਜਿਹੜਾ ਸੁਪਰੀਮ ਕੋਰਟ ਤੋਂ ਜਿਵੇਂ ਅੱਜ ਨੋਟਿਸ ਹੋਇਆ, ਮੈਂ ਸਮਝਦਾ ਉਹਦੇ ਵਿੱਚ ਸਾਡੇ ਵਕੀਲ ਭਾਈਚਾਰਾ ਸਾਡਾ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਇਹਦੇ ਉੱਤੇ ਕੋਈ ਅਪੀਲ ਆਪਣੀ ਕਰੋ। ਇਹ ਹੋਣਾ ਚਾਹੀਦਾ ਵੀ ਉੱਥੇ ਕੋਈ ਜੁਡੀਸ਼ੀਅਲ ਕਮਿਸ਼ਨ ਬਣੇ, ਜੁਡੀਸ਼ੀਅਲ ਕਮਿਸ਼ਨ ਬਣ ਕੇ ਇਹਦੀ ਇੱਕ ਉੱਚ ਪੱਧਰੀ ਜਿਹੜੀ ਆ ਜਾਂਚ ਹੋਣੀ ਚਾਹੀਦੀ ਹੈ ਔਰ ਜਿਹਨੇ ਇਹ ਅਣਗਹਿਲੀ ਕੀਤੀ ਉਸ ਨੂੰ ਫਾਂਸੀ ਤੇ ਟੰਗਣਾ ਚਾਹੀਦਾ ਹੈ, ਉਸ ਅਧਿਕਾਰੀ ਨੂੰ। ਔਰ ਜਿਹੜਾ ਉਸ ਡਿਪਾਰਟਮੈਂਟ ਦੇ ਇੰਜੀਨੀਅਰਾਂ ਨੇ ਲਿਖ ਕੇ ਭੇਜਿਆ ਕਿ ਤੁਸੀਂ ਪਾਣੀ ਰਿਲੀਜ਼ ਕਰੋ, 122 ਫੁੱਟ ਦਾ ਲੈਵਲ ਹੋ ਗਿਆ ਰਣਜੀਤ ਸਾਗਰ ਡੈਮ ਦਾ, ਪਰ ਉਹਨਾਂ ਨੇ ਉਸ ਸਮੇਂ ਵੀ ਉਸ ਚਿੱਠੀ ਨੂੰ ਅਣਗੌਲਿਆ ਕੀਤਾ। ਮੈਂ ਸਮਝਦਾ ਉਹ ਸਾਰੇ ਉੱਚ ਅਧਿਕਾਰੀਆਂ ਤੇ ਔਰ ਖਾਸ ਤੌਰ ਤੇ ਇਸ ਵਿਭਾਗ ਦੇ ਮਿਨਿਸਟਰ ਤੇ ਕਿਤੇ ਵੀ ਅਣਗਹਿਲੀ ਪਾਈ ਜਾਂਦੀ ਹੈ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਇਹ ਜਿਹੜੇ ਨੁਕਸਾਨ ਨੇ, ਇਹ ਨੁਕਸਾਨ ਹਰ ਵਾਰ ਸਾਨੂੰ ਝੱਲਣੇ ਨਾ ਪੈਣ। ਇਹ ਨੁਕਸਾਨ ਆਉਣ ਵਾਲੇ ਸਮੇਂ 'ਚ ਤਾਂ ਹਟ ਸਕਦੇ ਨੇ ਜਿਹੜਾ ਅੱਜ ਐਡਾ ਅਰਬਾਂ ਖਰਬਾਂ ਦਾ ਨੁਕਸਾਨ ਹੋਇਆ ਔਰ ਜਾਨੀ ਨੁਕਸਾਨ ਪਸ਼ੂਆਂ ਦਾ, ਇਨਸਾਨਾਂ ਦਾ ਹੋਇਆ, ਉਹਦੀ ਜਿਹੜੀ ਹੈ ਮੈਂ ਸਮਝਦਾ ਜਿਹਦੀ ਅਣਗਹਿਲੀ ਹੋਈ ਹੈ ਉਹਦੀ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਅਫਸਰ ਇਹੋ ਜਿਹੀ ਅਣਗਹਿਲੀ ਨਾ ਕਰੇ। ਔਰ ਜਿਹੜੀ ਦਰਿਆ ਨੇ, ਦਰਿਆਵਾਂ ਦੀ ਅੱਗੇ ਤੋਂ ਇਹਨਾਂ ਦਾ ਪੱਕੇ ਬੰਨ੍ਹ ਬੰਨ੍ਹਣ, ਅੱਗੇ ਤੋਂ ਕੋਈ ਵੀ ਇਹਦਾ ਕਿਸੇ ਕਿਸਮ ਦਾ ਇੱਥੋਂ ਨੁਕਸਾਨ ਨਾ ਹੋਵੇ। ਜਿੰਨੀ ਸਾਡੀ ਦਰਿਆਵਾਂ ਤੋਂ ਆਮਦਨ ਹੁੰਦੀ ਹੈ, ਉਹ ਘੱਟੋ ਘੱਟ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਉਹਦੀ ਜੇ 50% ਜਿਹੜੀ ਆਮਦਨ ਹੈ ਉਹ ਵੀ ਦਰਿਆਵਾਂ ਦੇ ਆਲੇ ਦੁਆਲੇ ਬੰਨ੍ਹ ਬਣਾਉਣ ਦੇ ਉੱਤੇ, ਇਹਦੀ ਸਾਂਭ ਸੰਭਾਲ ਪਾਣੀ ਦੀ ਕਰਨ ਦੇ ਉੱਤੇ ਲਾ ਦੇਣ, ਤਾਂ ਮੈਂ ਸਮਝਦਾ ਕਦੇ ਨੁਕਸਾਨ ਨਹੀਂ ਹੋ ਸਕਦਾ। ਸੋ ਸਾਡੀ ਮੰਗ ਹੈ ਵੀ ਤੁਰੰਤ ਜਿਹਨੇ ਵੀ ਅਣਗਹਿਲੀ ਕੀਤੀ ਹੈ ਉਹਦੇ ਉੱਤੇ ਜਿਹੜੀ ਬਣਦੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ।